ਪੰਜਾਬੀ ਭਾਜਪਾ ਦੇ ਸੀਨੀਅਰ ਨੇਤਾ ਅਤੇ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਸਤਪਾਲ ਗੋਸਾਈਂ ਜੀ ਨੂੰ ਅੱਜ ਉਹਨਾਂ ਦੀ ਪੰਜਵੀਂ ਬਰਸੀ ਤੇ ਹੰਝੂਆਂ ਭਰੀਆਂ ਅੱਖਾਂ ਨਾਲ ਸ਼ਰਧਾਂਜਲੀ ਅਰਪਿਤ ਕੀਤੀ ਗਈ। ਸਤਪਾਲ ਗੋਸਾਈਂ ਜੀ ਨੇ ਆਪਣੀ ਲੰਬੀ ਰਾਜਨੀਤਿਕ ਸੇਵਾ ਦੌਰਾਨ ਪੰਜਾਬ ਲਈ ਅਨੇਕਾਂ ਯੋਗਦਾਨ ਪਾਏ। ਆਪਣੇ ਸਾਫ਼ ਸੁਥਰੇ ਚਰਿੱਤਰ, ਨਿਮਰ ਸੁਭਾਅ ਅਤੇ ਲੋਕ ਭਲਾਈ ਕਾਰਜਾਂ ਕਰਕੇ ਉਹ ਹਰ ਵਰਗ ਦੇ ਲੋਕਾਂ ਵਿੱਚ ਵੱਡੀ ਇੱਜ਼ਤ ਰੱਖਦੇ ਸਨ। ਅੱਜ ਉਹਨਾਂ ਦੀ ਯਾਦ ਵਿੱਚ ਵੱਖ-ਵੱਖ ਥਾਵਾਂ ਤੇ ਸਮਾਗਮ ਕੀਤੇ ਗਏ, ਜਿੱਥੇ ਪਾਰਟੀ ਨੇਤਾ, ਕਾਰਕੁਨ ਅਤੇ ਸਥਾਨਕ ਲੋਕਾਂ ਨੇ ਉਹਨਾਂ ਦੇ ਚਿੱਤਰ ਅੱਗੇ ਫੁੱਲ ਭੇਟ ਕਰਕੇ ਸ਼ਰਧਾਂਜਲੀ ਦਿੱਤੀ। ਭਾਜਪਾ ਨੇਤਾਵਾਂ ਨੇ ਕਿਹਾ ਕਿ ਸਤਪਾਲ ਗੋਸਾਈਂ ਜੀ ਦੇ ਵਿਚਾਰ ਅਤੇ ਉਹਨਾਂ ਦਾ ਲੋਕਾਂ ਲਈ ਸਮਰਪਣ ਸਾਨੂੰ ਹਮੇਸ਼ਾ ਪ੍ਰੇਰਿਤ ਕਰਦਾ ਰਹੇਗਾ। ਉਹ ਭਾਵੇਂ ਸਾਡੇ ਵਿੱਚ ਹੁਣ ਨਹੀਂ, ਪਰ ਉਹਨਾਂ ਦੀਆਂ ਯਾਦਾਂ ਅਤੇ ਕੀਤੇ ਕੰਮ ਹਮੇਸ਼ਾ ਪੰਜਾਬ ਦੀ ਧਰਤੀ ਤੇ ਜਿਉਂਦੇ ਰਹਿਣਗੇ।
ਮੇਰਾ ਤੂੰ, ਮੇਰਾ ਤੂੰ, ਮੇਰਾ ਤੂੰ ਹੀ ਤੂੰ ਹੈ ਰਾਮ। ਜ਼ਿੰਦਗੀ ਦਾ ਫੇਰੇ ਬੁਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ ਵੇ।
ਅੱਜ ਤੁਸੀਂ ਆਪਣੇ ਪਿਤਾ ਜੀ ਦੇ ਜਿਹੜੇ ਆ ਪੁੰਨਿਆ ਤਿਥੀ ਦੇ ਉੱਤੇ ਅੱਜ ਛੋਟਾ ਜਿਹਾ ਸਮਾਗਮ ਕਰਾਇਆ, ਕੀ ਕਹਿਣਾ ਚਾਹੋਗੇ?
ਅੱਜ ਸ਼੍ਰੀ ਸਤਪਾਲ ਗੁਸਾਈ ਜੀ ਦੀ ਪੰਜਵੀਂ ਪੁੰਨਤਿਥੀ ਹੈ। ਉਹਨਾਂ ਦੀ ਯਾਦ ਵਿੱਚ ਅੱਜ ਅਸੀਂ ਸ਼ਰਧਾਂਜਲੀ ਸਭਾ ਰੱਖੀ ਹੋਈ ਸੀ, ਜਿਸ ਵਿੱਚ ਪੰਜਾਬ ਤੋਂ, ਲੁਧਿਆਣੇ ਤੋਂ, ਆਰ ਐਸ ਐਸ ਵੱਲੋਂ ਸਭ ਨੇ ਆ ਕੇ ਇੱਥੇ ਸ਼ਰਧਾਂਜਲੀ ਦਿੱਤੀ ਔਰ ਉਹਨਾਂ ਦੀਆਂ ਕੰਮਾਂ ਨੂੰ ਯਾਦ ਕੀਤਾ। ਔਰ ਇੱਥੇ ਸਤਪਾਲ ਗੁਸਾਈ ਜੀ ਦੇ ਜੋ ਏਰੀਆ ਕਦਵਾਈ ਨਗਰ ਹੈ, ਉਹਨਾਂ ਨੂੰ ਗੁਸਾਈ ਨਗਰ ਦੇ ਨਾਮ 'ਤੇ ਰੱਖਣ ਦੀ ਕਿਹਾ ਗਿਆ ਔਰ ਸਭ ਨੇ ਆਸ਼ਵਾਸਨ ਦਿੱਤਾ ਹੈ ਵੀ ਸਤਪਾਲ ਗੁਸਾਈ ਦੇ ਨਾਮ ਤੋਂ ਗੁਸਾਈ ਨਗਰ ਹੀ ਰੱਖਿਆ ਜਾਵੇਗਾ। ਔਰ ਮੈਂ ਸਭ ਦਾ ਧੰਨਵਾਦ ਕਰਦੀ ਹਾਂ ਜਿਹੜੇ ਅੱਜ ਵੀ ਪੰਜ ਸਾਲ ਹੋਣ ਦੇ ਬਾਵਜੂਦ ਸਭ ਨੇ ਆਪਣਾ ਇੱਥੇ ਆ ਕੇ ਸ਼ਰਧਾ ਸੁਮਨ ਭੇਟ ਕੀਤੇ ਹੈ ਔਰ ਸ਼ਰਧਾਂਜਲੀ ਦਿੱਤੀ ਹੈ ਔਰ ਉਹਨਾਂ ਦੇ ਕੰਮਾਂ ਨੂੰ ਯਾਦ ਕੀਤਾ ਹੈ। ਸਭ ਦਾ ਬਹੁਤ ਬਹੁਤ ਧੰਨਵਾਦ।
ਅੱਜ ਤੁਸੀਂ ਗੋਸਾਈ ਸਾਹਿਬ ਜੀ ਦੀ ਪੁੰਨਿਆ ਤਿਥੀ ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲੇ ਸ਼ਰਧਾਂਜਲੀ ਅਰਪਿਤ ਕਰਨ ਆਇਆ ਸਵਰਗੀ ਸ਼੍ਰੀ ਸਤਪਾਲ ਗੋਸਾਈ ਜੀ ਨੂੰ, ਔਰ ਉਸ ਟਾਈਮ 'ਤੇ ਮੈਂ ਇਹਨਾਂ ਦੇ ਆਸ਼ੀਰਵਾਦ ਲਿੱਤੇ ਜਿਸ ਟਾਈਮ 'ਤੇ ਮੈਂ ਕੁਛ ਵੀ ਨਹੀਂ ਹੁੰਦਾ ਸੀ। ਮੈਂ ਇਹਨਾਂ ਨੂੰ ਵੇਖ ਕੇ ਬੜਾ ਮੈਨੂੰ ਹੌਸਲਾ ਆਇਆ ਕਿ ਕਿਸੇ ਵਾਸਤੇ ਕਿੱਦਾਂ ਕੰਮ ਕੀਤਾ ਜਾ ਸਕਦਾ ਹੈ। ਜ਼ਰੂਰੀ ਨਹੀਂ ਕਿ ਕੋਈ ਬੰਦਾ ਸਾਡੀ ਪਾਰਟੀ ਦਾ ਹੋਏਗਾ ਤਾਂ ਉਹਦਾ ਹੀ ਕੰਮ ਕਰਨਾ। ਜਿਸ ਬੰਦੇ ਨੂੰ ਕਿਸੇ ਵੀ ਪ੍ਰਕਾਰ ਦੀ ਜ਼ਰੂਰਤ ਹੁੰਦੀ ਸੀ ਤਾਂ ਸਤਪਾਲ ਗੁਸਾਈ ਜੀ ਹਮੇਸ਼ਾ ਉਹਨਾਂ ਵਾਸਤੇ ਖੜ੍ਹੇ ਹੁੰਦੇ ਸੀ। ਉਹ ਪਾਰਟੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਸੀ। ਉਹ ਸਾਡੇ ਲੁਧਿਆਣੇ ਦੇ ਐਮ ਐਲ ਏ ਵੀ ਰਹੇ ਨੇ, ਮੰਤਰੀ ਵੀ ਰਹੇ ਨੇ। ਉਹਨਾਂ ਨੇ ਮੰਤਰੀ ਰਹਿੰਦੇ ਹੋਏ ਇਸ ਇਲਾਕੇ ਨੂੰ ਜੋ ਡਿਵੈਲਪਮੈਂਟ ਦਿੱਤੀ, ਉਹਦੀ ਐਗਜ਼ਾਮਪਲ ਇੱਕ ਮਿਨੀ ਰੋਜ਼ ਗਾਰਡਨ ਹੈ ਜਾਂ ਫਿਰ ਨਾਲਾ ਸੀਗਾ ਇਸ ਇਲਾਕੇ ਦੇ ਵਿੱਚ, ਬੜਾ ਵੱਡਾ ਉਹਨਾਂ ਨੇ ਪ੍ਰੋਜੈਕਟ ਲਿਆਂਦਾ ਨਾਲੇ ਨੂੰ ਢੱਕਣ ਲਈ। ਅੱਜ ਤੁਸੀਂ ਜਾ ਕੇ ਦੇਖੋ, ਸੜਕਾਂ ਖੁੱਲ੍ਹੀਆਂ ਹੋਈਆਂ ਉੱਥੇ, ਸੌ ਸੌ ਫੁੱਟ, ਇੱਕ ਸੌ ਵੀਹ ਵੀਹ ਫੁੱਟ ਦੀਆਂ ਸੜਕਾਂ ਹੋ ਗਈਆਂ ਨਾਲੇ ਨੂੰ ਢੱਕ ਕੇ। ਸੋ ਇਹ ਦੇਣ ਸੀ ਉਹਨਾਂ ਦੀ ਇਸ ਇਲਾਕੇ ਨੂੰ ਔਰ ਲੁਧਿਆਣੇ ਨੂੰ, ਪੂਰੇ ਪੰਜਾਬ ਨੂੰ। ਬਹੁਤ ਸੁਚਾਰੂ ਰੂਪ ਦੇ ਵਿੱਚ ਉਹਨਾਂ ਨੇ ਸਵਾਸਥ ਮੰਤਰੀ ਰਹਿੰਦੇ ਹੋਏ ਡਿਵੈਲਪਮੈਂਟ ਕਰਵਾਈ ਹੈ, ਹਸਪੀਟਲ ਬਣਵਾਏ ਨੇ, ਬਹੁਤ ਕੁਝ ਕੀਤਾ ਉਹਨਾਂ ਨੇ। ਮੈਂ ਹਮੇਸ਼ਾ ਉਹਨਾਂ ਨੂੰ ਯਾਦ ਰੱਖਾਂਗਾ ਔਰ ਉਹਨਾਂ ਦੇ ਦਿਖਾਏ ਮਾਰਗਾਂ ਦੇ ਉੱਪਰ ਚੱਲਣ ਦਾ ਪ੍ਰਯਤਨ ਕਰਾਂਗਾ।
ਅੱਜ ਤੁਸੀਂ ਗੁਸਾਈ ਸਾਹਿਬ ਜੀ ਦੀ ਪੁੰਨਿਆ ਤਿਥੀ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਸਾਡੀ ਇੱਕ ਮਹਾਨ ਪੁੰਨ ਆਤਮਾ, ਜਿਨ੍ਹਾਂ ਨੇ ਹਮੇਸ਼ਾ ਜਨਤਾ ਦੇ ਲਈ ਆਵਾਜ਼ ਬਣ ਕੇ ਕੰਮ ਕੀਤਾ, ਪਬਲਿਕ ਦੇ ਲਈ ਕੀਤਾ, ਬਿਨਾਂ ਪਾਰਟੀ ਤੋਂ ਵੀ ਹਮੇਸ਼ਾ ਉੱਚੇ ਉੱਠ ਕੇ ਕੰਮ ਕੀਤਾ ਔਰ ਉਹਦੀ ਬਦੌਲਤ ਅੱਜ ਬਹੁਤ ਸਾਰੀਆਂ ਐਸੀਆਂ ਮਿਸਾਲਾਂ ਨੇ ਜਿਨ੍ਹਾਂ ਦਾ ਲੋਕ ਅੱਜ ਸੁੱਖ ਆਨੰਦ ਮਾਣ ਰਹੇ ਨੇ, ਚਾਹੇ ਮਿਨੀ ਰੋਜ਼ ਗਾਰਡਨ ਆ, ਚਾਹੇ ਚਿਲਡਰਨ ਪਾਰਕ ਆ, ਚਾਹੇ ਨਾਲੇ ਦਾ ਪੱਕਾ ਕਰਨ ਦਾ ਪ੍ਰੋਜੈਕਟ ਆ। ਸੋ ਇਹ ਗੁਸਾਈ ਜੀ ਦੀਆਂ ਬਹੁਤ ਵੱਡੀਆਂ ਦੇਨਾਂ ਨੇ ਔਰ ਇਲਾਕੇ ਦੇ ਨਾਲ ਜਿਸ ਢੰਗ ਦੇ ਨਾਲ ਕਿਸੇ ਵੀ ਦੁਖਿਆਰੇ ਦੇ ਨਾਲ ਉਹ ਖੜ੍ਹਦੇ ਸੀ ਅਤੇ ਉਹ ਉਸ ਤਰ੍ਹਾਂ ਦੀ ਮਿਸਾਲ ਦੇਖਣ ਨੂੰ ਨਹੀਂ ਮਿਲਦੀ। ਅੱਜ ਉਹਨਾਂ ਦੀ ਪੰਜਵੀਂ ਬਰਸੀ ਦੇ ਉੱਤੇ ਸਮੂਹ ਪਰਿਵਾਰ ਵੱਲੋਂ ਔਰ ਸਾਡੇ ਸਾਰੇ ਜਿਹੜੇ ਬੰਦੇ ਗੁਸਾਈ ਜੀ ਨੂੰ ਪਿਆਰ ਕਰਦੇ ਨੇ, ਭਾਰਤੀ ਜਨਤਾ ਪਾਰਟੀ ਦੇ ਵਰਕਰ, ਸਾਰਿਆਂ ਨੇ ਰਲ ਮਿਲ ਕੇ ਉਹਨਾਂ ਦੇ ਪ੍ਰਤੀ ਸ਼ਰਧਾ ਸੁਮਨ ਭੇਟ ਕੀਤੇ ਔਰ ਉਹਨਾਂ ਦੇ ਉੱਤੇ ਦਿਖਾਏ ਹੋਏ ਮਾਰਗ 'ਤੇ ਚੱਲਣ ਲਈ ਸਭ ਨੇ ਪ੍ਰਣ ਲਿਆ।
ਸਰ, ਜਿਵੇਂ ਕਿ ਦੱਸਿਆ ਗਿਆ ਹੈ ਕਿ ਇਸ ਨਗਰ ਨੂੰ ਜਿਹੜਾ ਵੈ ਗੁਸਾਈ ਨਗਰ ਦੇ ਨਾਮ ਨਾਲ ਜਾਣਿਆ ਜਾਏਗਾ ਆਉਣ ਵਾਲੇ ਟਾਈਮ ਦੇ ਵਿੱਚ।
ਦੇਖੋ ਦੇਖੋ ਵਿਚਾਰ ਬਹੁਤ ਵੱਡਾ ਆਇਆ ਔਰ ਉਹ ਇਹ ਗੁਸਾਈ ਜੀ ਦਾ ਜਿੱਡਾ ਵੱਡਾ ਨਾਮ ਆ, ਉਹਦੇ ਲਈ ਇਹ ਬੜੀ ਛੋਟੀ ਜਿਹੀ ਗੱਲ ਹੈ ਕਿ ਇੱਕ ਦੁਬਈ ਨਗਰ ਦਾ ਨਾਮ ਸਤਪਾਲ ਗੁਸਾਈ ਜੀ ਦੇ ਨਾਮ ਦੇ ਉੱਤੇ ਰੱਖਿਆ ਜਾਵੇ। ਜਿੰਨੀਆਂ ਉਹਨਾਂ ਦੀਆਂ ਦੇਨਾਂ ਨੇ, ਉਸ ਮੁਕਾਬਲੇ 'ਚ ਬੜਾ ਛੋਟੀ ਜਿਹੀ ਗੱਲ ਆ। ਔਰ ਇਹ ਅਗਰ ਜਨਤਾ ਦੀਆਂ ਭਾਵਨਾਵਾਂ ਨੇ, ਇਲਾਕੇ ਦੇ ਲੋਕਾਂ ਦੀਆਂ ਭਾਵਨਾਵਾਂ ਨੇ, ਤਾਂ ਮੈਂ ਸੋਚਦਾ ਵੀ ਕੋਈ ਵੀ ਰਾਜਨੀਤੀ ਤੋਂ ਅਸੀਂ ਉੱਪਰ ਉੱਠ ਕੇ ਗੱਲ ਕਰੀਏ ਤਾਂ ਮੈਂ ਨਹੀਂ ਸੋਚਦਾ ਵੀ ਸ਼ਹਿਰ ਦੇ ਵਿੱਚ ਕੋਈ ਵੀ ਐਸਾ ਕੋਈ ਵੀ ਕਿਸੇ ਪਾਰਟੀ ਦਾ ਹੋਏਗਾ ਜਿਹਨੂੰ ਇਸ ਗੱਲ ਦੇ ਉੱਤੇ ਇਤਰਾਜ਼ ਹੋਏਗਾ। ਸਾਰੇ ਰਲ ਮਿਲ ਕੇ ਇਸ ਗੱਲ 'ਚ ਹਾਮੀ ਭਰ ਕੇ ਔਰ ਇਹਦੇ ਲਈ ਸਹਿਮਤੀ ਪ੍ਰਗਟ ਕਰਨਗੇ।
ਸਾਹਿਬ, ਅੱਜ ਤੁਸੀਂ ਪਹੁੰਚੇ ਹੋ ਸਤਪਾਲ ਗੁਸਾਈ ਜੀ, ਜਿਹੜੇ ਕਿ ਅੱਜ ਉਹਨਾਂ ਦੀ ਬਰਸੀ ਸੀਗੀ, ਅੱਜ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਜਿਹੜਾ ਕਿ?
ਭਾਜਪਾ ਦੇ ਵਰਿਸ਼ਠ ਨੇਤਾ, ਪੂਰਵ ਕੈਬਨਿਟ ਮੰਤਰੀ ਸਵਰਗੀ ਸ਼੍ਰੀ ਸਤਪਾਲ ਗੁਸਾਈ ਜੀ ਦੀ ਅੱਜ ਪੰਜਵੀਂ ਬਰਸੀ ਹੈ ਔਰ ਅੱਜ ਦੀ ਬਰਸੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਬਾਕੀ ਦੂਜੀਆਂ ਪਾਰਟੀਆਂ ਦੇ ਵੀ ਲੋਕ ਆਏ ਨੇ ਅਤੇ ਉਹਨਾਂ ਨੂੰ ਵੀ ਉਹਨਾਂ ਦੇ ਕੰਮ ਦੇ ਬਾਰੇ, ਗੁਸਾਈ ਜੀ ਨੇ ਜੋ ਆਪਣੇ ਜੀਵਨ ਦੇ ਵਿੱਚ ਕੰਮ ਕੀਤੇ ਆ, ਉਹਨਾਂ ਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ। ਜਿਸ ਤਰ੍ਹਾਂ ਮਿੰਨੀ ਰੋਜ਼ ਗਾਰਡਨ ਔਰ ਜੋ ਨਾਲਾ ਸੀਗਾ ਉਹਨੂੰ ਚਿਤਵਾਇਆ ਔਰ ਅਨੇਕ ਪ੍ਰਕਾਰ ਦੇ ਉਹਨਾਂ ਨੇ ਹਰ ਹਰੇਕ ਵਰਗ ਦੇ ਲਈ ਕੰਮ ਕੀਤਾ। ਤਾਂ ਮੈਂ ਅੱਜ ਦੇ ਮੌਕੇ ਦੇ ਉੱਤੇ ਉਹਨਾਂ ਨੂੰ ਨਮਨ ਕਰਦਾ ਹਾਂ ਔਰ ਨਾਲ ਹੀ ਇੱਕ ਆਪਣੇ ਵੱਲੋਂ ਸਲਾਹ ਦਿੰਦਾ ਹਾਂ ਕਿ ਸ਼੍ਰੀ ਸਤਪਾਲ ਗੁਸਾਈ ਜੀ ਦੇ ਨਾਮ ਦਾ ਹੀ ਉਹਨਾਂ ਦੀ ਇੱਕ ਪ੍ਰਤਿਮਾ ਜਿਹੜੀ ਕਿ ਪਾਰਕ ਦੇ ਵਿੱਚ ਲਗਾਈ ਜਾਵੇ, ਤਾਂ ਕਿ ਹਰ ਸਾਲ ਸਾਰੇ ਲੋਕ ਉਹਨਾਂ ਦੀ ਪ੍ਰਤਿਮਾ ਦੇ ਉੱਤੇ ਪੁਸ਼ਪਾਂਜਲੀ ਜਿਹੜੀ ਅਰਪਣ ਕਰਨ।